ਜੇ ਅਸੀਂ ਨੋਬਲ ਪ੍ਰਾਈਜ਼ ਹਾਸਲ ਕਰਨਾ ਚਾਹੁੰਦੇ ਹਾਂ, ਵਰਲਡ ਦੇ ਟੌਪ ਕੈਂਪਸਸ ਤੱਕ ਪਹੁੰਚਣਾ ਚਾਹੁੰਦੇ ਹਾਂ, ਤੇ ਬੜਾ ਜ਼ਰੂਰੀ ਹੈ ਕਿ ਸਾਨੂੰ ਠੀਕ ਗਾਈਡੈਂਸ ਤੇ ਠੀਕ ਮੈਂਟਰਸ਼ਿਪ ਮਿਲੇ। ਮੈਨੂੰ ਅਸਲ ਵਿੱਦਿਆ ਕਿਤਾਬ ਦੇ ਵਿੱਚੋਂ ਇੱਕ ਗੱਲ ਬੜੀ ਪ੍ਰੇਰਨਾ ਦਿੰਦੀ ਹੈ। ਡਾਕਟਰ ਜਸਵੰਤ ਸਿੰਘ ਨੇਕੀ ਇੱਕ ਵਾਰ ਕਿਸੇ ਦੇਸ਼ ਦੇ ਵਿੱਚ ਗਏ ਤੇ ਉੱਥੇ ਉਹਨਾਂ ਨੂੰ ਇੱਕ ਲੇਡੀ ਮਿਲੀ ਜੀ, ਤੇ ਉਹਨੇ ਬੜੀ ਸਾਰੀ ਸਬਜੈਕਟਸ ਦੀ ਪੀ ਐਚ ਡੀ ਵੀ ਕਰ ਰੱਖੀ ਸੀ ਤੇ ਉਸ ਤੋਂ ਇਲਾਵਾ ਕਿੰਨੇ ਸਾਰੇ ਸਬਜੈਕਟਸ ਪੜ੍ਹ ਰੱਖੇ ਸੀ, ਐਲ ਐਲ ਐਮ ਦੀ ਡਿਗਰੀ ਉਹਨੇ ਕੀਤੀ ਹੋਈ ਸੀ। ਸੋ ਉਹਨਾਂ ਨੇ ਪੁੱਛਿਆ ਵੀ ਤੂੰ ਇੰਨੀ ਜ਼ਿਆਦਾ ਪੜ੍ਹਾਈ ਕਿਵੇਂ ਕਰ ਲਈ, ਇੰਨੀ ਵਧੀਆ ਯੂਨੀਵਰਸਿਟੀਜ਼ ਵਿੱਚੋਂ ਤੂੰ ਕਿਵੇਂ ਪੜ੍ਹ ਗਈ? ਤੇ ਉਹ ਕਹਿੰਦੀ ਕਿ ਮੈਂ ਕਿੱਥੋਂ ਦੀ ਸ਼ੁਰੂ ਕਰਾਂ ਆਪਣੀ ਗੱਲ, ਵੀ ਮੇਰੇ ਜਿਹੜੇ ਦਾਦਾ ਜੀ ਸੀ ਉਹ ਕਨਸੈਂਟ੍ਰੇਸ਼ਨ ਕੈਂਪਸ ਦੇ ਵਿੱਚ ਹੁੰਦੇ ਸੀਗੇ ਨਾਜ਼ੀ ਜਰਮਨੀ ਦੇ ਵਿੱਚ, ਤੇ ਉੱਥੋਂ ਕਿਸੇ ਤਰ੍ਹਾਂ ਉਹ ਐਸਕੇਪ ਕਰ ਗਏ। ਤੇ ਉਸ ਵਕਤ ਕੋਈ ਬੜੀ ਵੱਡੀ ਜਿਊਜ਼ ਦੀ ਕਾਨਫਰੰਸ ਹੋਈ ਤੇ ਉਹਨਾਂ ਨੇ ਫੈਸਲਾ ਕੀਤਾ ਕਿ ਪਹਿਲੀ ਗੱਲ ਤੇ ਅਸੀਂ ਆਪਣੀ ਕਮਿਊਨਿਟੀ ਦਾ ਧਿਆਨ ਰੱਖਾਂਗੇ, ਉਹਨਾਂ ਦੇ ਵਿੱਚ ਆਪਣੀ ਕੌਮ ਦਾ ਜਜ਼ਬਾ ਪਾਵਾਂਗੇ। ਦੂਸਰੀ ਗੱਲ ਕਿ ਉਹਨਾਂ ਨੂੰ ਵੱਧ ਤੋਂ ਵੱਧ ਪੜ੍ਹਾਈ ਕਰਾਵਾਂਗੇ ਕਿ ਉਹ ਵਰਲਡ ਦੀਆਂ ਟੌਪ ਯੂਨੀਵਰਸਿਟੀਜ਼ ਵਿੱਚ ਪਹੁੰਚ ਸਕਣ। ਸੋ ਸਾਨੂੰ ਵੀ ਇਸ ਗੱਲ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ, ਜਿਹੜੀ ਕੌਮ ਦੇ ਸਭ ਤੋਂ ਵੱਧ ਨੋਬਲ ਪ੍ਰਾਈਜ਼ਸ ਨੇ, ਉਹਨਾਂ ਦੀ ਜੇ ਇਹ ਚੰਗੀ ਗੱਲ ਅਸੀਂ ਲੈ ਲਈਏ ਤੇ ਅਸੀਂ ਵੀ ਨੋਬਲ ਪ੍ਰਾਈਜ਼ ਜਿੱਤ ਸਕਦੇ ਹਾਂ। ਹਾਲੇ ਤੱਕ ਸਿੱਖਾਂ ਦੇ ਕੋਲ ਇੱਕ ਵੀ ਨੋਬਲ ਪ੍ਰਾਈਜ਼ ਨਹੀਂ। ਸੋ ਸਾਡੇ ਕਿਹੜੇ ਤਿੰਨ ਨਿਸ਼ਾਨੇ ਨੇ, ਮੈਂ ਇੱਕ ਇੱਕ ਕਰਕੇ ਤੁਹਾਨੂੰ ਦਿਖਾਣਾ ਚਾਹਾਂਗਾ। ਸਭ ਤੋਂ ਪਹਿਲਾ ਨਿਸ਼ਾਨਾ ਸਿੱਖਸ ਇਨ ਯੂਨਾਈਟਿਡ ਨੇਸ਼ਨਸ। ਇਹ ਸਾਡਾ ਕਾਫੀ ਦੇਰ ਤੋਂ ਇੱਕ ਡ੍ਰੀਮ ਹੈ ਕਿ ਸਿੱਖ ਹੁਣ ਯੂਨਾਈਟਿਡ ਨੇਸ਼ਨਸ ਦੇ ਵਿੱਚ ਆਣਾ ਸ਼ੁਰੂ ਕਰਨ। ਗਲੋਬਲ ਜਿੰਨੇ ਵੀ ਪਲੇਟਫਾਰਮਸ ਨੇ, ਭਾਵੇਂ ਵਰਲਡ ਬੈਂਕ, ਭਾਵੇਂ I am F ਤੇ ਭਾਵੇਂ ਯੂ ਐਨ, ਇਹਨਾਂ ਸਾਰਿਆਂ ਦੇ ਵਿੱਚ ਸਾਡੀ ਰੈਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ, ਸਾਡੇ ਸਿੱਖ ਫੇਸਿਸ ਹੋਣੇ ਚਾਹੀਦੇ ਨੇ ਜਿਹੜਾ ਉਹਨਾਂ ਕੀ ਪੋਜੀਸ਼ਨਸ ਤੇ ਬੈਠ ਕੇ ਕੰਮ ਕਰ ਸਕਣ। ਐਸੇ ਤਰ੍ਹਾਂ ਇੱਕ ਸਾਡਾ ਨੋਬਲ ਪ੍ਰਾਈਜ਼ ਹੈ ਜਿਹੜਾ ਸੁਪਰਨ ਵੀਰੇ ਨੇ ਦੱਸਿਆ। ਤੇ ਜੋ ਵੀ ਅਸੀਂ ਕਰੀਏ, ਤੀਜਾ ਵੱਡਾ ਨਿਸ਼ਾਨਾ ਸਾਡਾ ਹੋਣਾ ਚਾਹੀਦਾ ਕਿ ਵਰਲਡ ਲੀਡਰ ਬਣੀਏ। ਭਾਵੇਂ ਜਿਹੜੀ ਵੀ ਫੀਲਡ ਵਿੱਚ ਜਾਈਏ, ਜੋ ਵੀ ਸਾਡਾ ਸਬਜੈਕਟ ਹੋਵੇ, ਉਹਦੇ ਵਿੱਚ ਵਰਲਡ ਲੀਡਰ ਬਣੀਏ, ਉਹਦੇ ਵਿੱਚ ਪਾਥ ਬ੍ਰੇਕਿੰਗ ਰਿਸਰਚ ਕਰੀਏ, ਉਹਦੇ ਵਿੱਚ ਅਸੀਂ ਨਵੀਆਂ ਖੋਜਾਂ ਕਰੀਏ।